ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ lemon boutik ਤੋਂ ਅੱਜ ਇੱਕ ਬਹੁਤ ਹੀ ਸੋਹਣਾ ਜਿਹਾ ਸੂਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਸਿਲਕ ਪਸ਼ਮੀਨੇ ਦਾ ਸਟੱਫ ਹੋਏਗਾ ਜੀ, ਰਿਵਰਸੀਬਲ ਸਟੱਫ ਹੈ ਇਹ। ਇਹ ਫਰੰਟ ਤੋਂ ਹੈਗਾ ਜੀ ਮੈਰੂਨ ਸ਼ੇਡ ਔਰ ਇਹਦੀ ਬੈਕ ਜਿਹੜੀ ਆ ਉਹ ਪਰਪਲ ਸ਼ੇਡ ਦੀ ਹੋਏਗੀ ਇਸ ਤਰ੍ਹਾਂ। ਇਹਦੇ ਉੱਤੇ ਆਪਾਂ ਵਰਕ ਕੀਤਾ ਜੀ, ਇਹ ਆਪਾਂ ਬਣਾਇਆ ਹੋਇਆ ਘੇਰਾ, ਉਹ ਤੁਸੀਂ ਦੇਖ ਸਕਦੇ ਹੋ। ਨੀਚੇ ਕੱਟ ਵਰਕ ਦੇਖੇ, ਸਾਈਡਾਂ ਤੇ ਚਾਕਾਂ ਦੇ ਉੱਤੇ ਆਪਾਂ ਇਹ ਹੈਵੀ ਕੰਮ ਕੀਤਾ ਹੋਇਆ। ਸ਼ਰਟ ਦਾ ਫਰੰਟ ਔਰ ਬੈਕ ਸੇਮ ਹੋਏਗਾ ਜੀ, ਇਸੇ ਤਰ੍ਹਾਂ ਇਹਦੀ ਬੈਕ ਤੇ ਕੰਮ ਕੀਤਾ ਹੋਇਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਨੀਟ ਐਂਡ ਕਲੀਨ ਵਰਕ ਹੈ। ਉਸ ਤੋਂ ਬਾਅਦ ਆਪਾਂ ਇਹਦੀ ਨੈਕ ਦੇ ਉੱਤੇ ਕੰਮ ਕੀਤਾ, ਨੈਕ ਵੀ ਤੁਸੀਂ ਦੇਖ ਲਓ ਜੀ, ਬਹੁਤ ਹੀ ਸੋਹਣਾ ਚੌਰਸ ਨੈਕ ਬਣਿਆ ਹੋਇਆ। ਇਹ ਵੀ ਆਪਾਂ ਜਰੀ ਨਾਲ ਹੀ ਬਣਾਇਆ ਹੋਇਆ। ਉਸ ਤੋਂ ਬਾਅਦ ਇਹਦੀ ਬਾਟਮ ਦੇ ਉੱਤੇ ਵਰਕ ਹੈ ਜੀ, ਵਰਕ ਇਹ ਵਾਲਾ ਇਹਦੀ ਬਾਟਮ ਦਾ ਹੋਇਆ ਹੋਇਆ, ਬਹੁਤ ਹੀ ਵਧੀਆ ਵਰਕ ਔਰ ਬਹੁਤ ਹੀ ਫਿਨਿਸ਼ਿੰਗ ਦੇ ਨਾਲ। ਇਹਦੀ ਤੁਸੀਂ ਪਾਕਿਸਤਾਨੀ ਬਾਟਮ ਬਣਵਾ ਸਕਦੇ ਹੋ। ਕਸਟਮਰ ਨੇ ਵੀ ਸੇਮ ਬਾਟਮ ਬਣਵਾਈ ਹੈ ਜੀ ਪਾਕਿਸਤਾਨੀ, ਜਿਹੜੀ ਕਿ ਸੈਂਟਰ ਤੋਂ ਕੱਟ ਹੁੰਦੀ ਹੈ ਔਰ ਇਹਦੇ ਆਪਾਂ ਸੈਂਟਰ 'ਚ ਵਰਕ ਕਰਦੇ ਹਾਂ। ਇਹ ਵਿਦਆਊਟ ਦੁਪੱਟਾ ਸੂਟ ਹੈ ਜੀ, ਤੁਸੀਂ ਵੀ ਇਹਨੂੰ ਬੁੱਕ ਕਰ ਸਕਦੇ ਹੋ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ। ਇਹਦੇ ਵਿੱਚ ਆਪਣੇ ਕੋਲ ਬਹੁਤ ਸਾਰੇ ਸਿਲਕ ਪਸ਼ਮੀਨਾ ਦੇ ਸ਼ੇਡ ਨੇ, ਜਿਹੜੇ ਕਿ ਤੁਸੀਂ WhatsApp ਤੇ ਉਹਦੀਆਂ ਪਿਕ ਸਾਡੇ ਤੋਂ ਮੰਗਵਾ ਕੇ ਉਹਨਾਂ ਦੀ ਬੁਕਿੰਗ ਆ ਜਿਹੜੀ ਕਰ ਸਕਦੇ ਹੋ। ਪ੍ਰਾਈਸ ਬਹੁਤ ਹੀ ਰੀਜ਼ਨੇਬਲ ਰਹੂਗਾ, ਸੋ ਆਰਡਰ ਦੇ ਲਈ ਸਾਨੂੰ WhatsApp ਕਰੋ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੀ ਕਲੈਕਸ਼ਨ ਦੇ ਨਾਲ। Thank you.